ਜਲੰਧਰ ਪੱਛਮੀ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ, ਵੋਟ ਪਰਸੈਂਟੇਜ ਬੜੀ ਘਟ ਗਈ ਆ, 55% ਹੀ ਵੋਟਾਂ ਪਈਆਂ। ਲੋਕਾਂ ਨੇ ਕੋਈ ਉਤਸ਼ਾਹ ਨਹੀਂ ਬਹੁਤਾ ਨਹੀਂ ਦਿਖਾਇਆ, ਭਾਵੇਂ ਕਿ ਤਿੰਨ ਚਾਰ ਪਾਰਟੀਆਂ ਨੇ ਬੜੇ ਜ਼ੋਰਦਾਰ ਉੱਥੇ ਕੰਪੇਨ ਕੀਤੀ ਹੈ। ਕੀ ਤੁਸੀਂ ਕਾਰਨ ਸਮਝਦੇ ਹੋ?
ਉਹਦੇ ਜੰਮੂ ਜੀ, ਇੱਕ ਤਾਂ ਮੌਸਮ ਵੀ ਕਾਰਨ ਦੱਸਿਆ ਜਾ ਰਿਹਾ, ਗਰਮੀ ਬੜੀ ਸੀ। ਦੂਜਾ ਅਸੀਂ ਦੇਖਦੇ ਹਾਂ ਕਿ ਇਕੱਲਾ ਜਲੰਧਰ ਹੀ ਨਹੀਂ, ਓਵਰਆਲ ਹੀ ਅਸੀਂ ਦੇਖਦੇ ਹਾਂ ਜਿਹੜਾ ਵੋਟਰ ਦਾ ਟ੍ਰੈਂਡ ਹੈਗਾ ਕਿ ਸ਼ਹਿਰ ਵਿੱਚ ਜਿਹੜਾ ਵੋਟਰ ਹੈ, ਸ਼ਹਿਰੀ ਵੋਟਰ ਹੈ, ਉਹ ਵੋਟ ਪਾਉਣ ਲਈ ਘੱਟ ਨਿਕਲ ਰਿਹਾ ਤੇ ਪਿੰਡਾਂ ਦੇ ਜਿਹੜੇ ਲੋਕ ਆ ਉਹ ਜ਼ਿਆਦਾ ਵੋਟ ਪਾਉਣ ਲਈ ਉਤਸ਼ਾਹ ਨਾਲ ਆਉਂਦੇ ਆ। ਤੇ ਇੱਥੇ ਵੀ ਜਲੰਧਰ 'ਚ ਵੀ ਇਹੀ ਦੇਖਿਆ ਗਿਆ ਕਿ ਜਿਹੜੇ ਪੇਂਡੂ ਖੇਤਰ ਸੀਗੇ ਉੱਥੇ ਜਿਹੜੀ ਵੋਟ ਹੈ ਉਹ ਜ਼ਿਆਦਾ ਪੋਲ ਹੋਈ ਹੈ। ਸ਼ਹਿਰੀ ਵੋਟ ਜਿਹੜੀ ਹੈ, ਸ਼ਹਿਰ ਦੇ ਜਿਹੜੇ ਪੋਲਿੰਗ ਸਟੇਸ਼ਨ ਵੱਖ-ਵੱਖ ਟੀਵੀ ਚੈਨਲ ਜਿਹੜੀ ਉੱਥੋਂ ਦਿਖਾ ਵੀ ਰਹੇ ਸੀ ਟੈਲੀਕਾਸਟ, ਉਹਦੇ ਵਿੱਚ ਬਹੁਤ ਤੁਹਾਨੂੰ ਘੱਟ ਲੋਕ ਜਿਹੜੇ ਵੋਟ ਪਾਉਣ ਲਈ ਆਉਂਦੇ ਲੱਗਦੇ ਸੀ। ਹੁਣ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕੱਲ੍ਹ 6 ਵਜੇ ਜਿਹੜਾ ਹੈ 51 ਪੁਆਇੰਟ ਤੇ 30% 30 ਜਿਹੜੇ ਪਰਸੈਂਟ ਤੱਕ ਵੋਟ ਜਿਹੜੀ ਹੈ ਪੈਣ ਦੀ ਗੱਲ ਆ ਰਹੀ ਸੀ, ਪਰ ਸ਼ਾਮ ਤੱਕ ਜਿਹੜੀ ਆ ਉਹ ਰਾਤ ਤੱਕ ਆਮ ਤੌਰ ਤੇ ਕਈ ਵਾਰੀ ਉਹ ਜ਼ਿਆਦਾ ਵੀ ਵੱਧ ਜਾਂਦੀ ਹੈ, ਪਰ ਉਹ ਜਿਹੜੇ ਵੋਟਰ ਅੰਦਰ ਚਲੇ ਗਏ 6 ਵਜੇ, ਉਹ ਸਾਰੇ 55% ਤੇ ਆ ਕੇ ਗੱਲ ਜਿਹੜੀ ਹੈ ਰੁਕ ਗਈ ਹੈ। ਪਰ ਇਹ ਜ਼ਰੂਰ ਹੈਗਾ ਕਿ ਨਾਲ ਹੀ ਸਾਡੇ ਹਿਮਾਚਲ ਹੈ, ਹਿਮਾਚਲ ਦੇ ਵਿੱਚ ਇੱਕ ਥਾਂ ਤੇ 70% ਹੋਈ ਹੈ, ਇੱਕ ਥਾਂ ਤੇ 78% ਪੋਲਿੰਗ ਹੋਈ ਹੈ।
ਹਾਂਜੀ।
ਸੋ ਇਸ ਕਰਕੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜਿਹੜਾ ਹੈ ਉਹ ਵੋਟਰ ਦਾ ਮਿਜਾਜ ਦੇਖਣ ਨੂੰ ਮਿਲਿਆ। ਔਰ ਖਾਸ ਕਰਕੇ ਜਲੰਧਰ ਦਾ ਵਿੱਚ ਇੱਕ ਇਹ ਵੀ ਕਾਰਨ ਸੀ ਕਿ ਜਿਸ ਢੰਗ ਦੇ ਨਾਲ ਉੱਥੇ ਜਿਹੜੇ ਉਮੀਦਵਾਰ ਸੀ ਜਾਂ ਰਾਜਸੀ ਆਗੂ ਸੀ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਉਸ ਦਾ ਵੀ ਲੱਗਦਾ ਹੈ ਕਿ ਲੋਕਾਂ ਨੇ ਉਹਨੂੰ ਬੁਰਾ ਮਨਾਇਆ ਹੈਗਾ। ਇਸ ਕਰਕੇ ਵੀ ਲੋਕ ਜਿਹੜਾ ਹੋ ਸਕਦਾ ਹੈ ਕਿ ਵੋਟ ਪਾਉਣ ਲਈ ਘੱਟ ਨਿਕਲੇ ਹੋਣ। ਜੀ।
ਸਰਕਾਰ ਦੀ ਮੁਫਤ ਬਿਜਲੀ ਜਿਹੜੀ ਹੈ, ਡੋਮੈਸਟਿਕ ਮੁਫਤ ਬਿਜਲੀ ਦੇਣ ਦੀ ਯੋਜਨਾ ਨੇ ਕੋਈ ਅਸਰ ਨਹੀਂ ਪਾਇਆ? ਕਿ ਉਹ ਯੋਜਨਾ ਦਾ ਅਸਰ ਖਤਮ?
ਅਸਰ ਹੁਣ ਨਹੀਂ ਜੰਮੂ ਜੀ, ਉਹ ਯੋਜਨਾ ਦਾ ਇੰਨੀ ਵਾਰ ਤੇ ਇਹਨਾਂ ਲਾਹਾ ਲੈ ਲਿਆ, ਹੁਣ ਘੜੀ ਘੜੀ ਹੁਣ ਜੇ ਕੋਈ ਹੋਰ ਅਗਲੀ ਗੱਲ ਕਰਦੇ ਤਾਂ ਹੁਣ ਤਾਂ ਇਸ ਵਾਰ ਸਗੋਂ ਨਸ਼ਿਆਂ ਦੀ ਗੱਲ ਜ਼ਿਆਦਾ ਉੱਭਰ ਕੇ ਆ ਰਹੀ ਸੀ ਜੀ।
ਅੱਛਾ। ਹੋਰ ਕਈ ਮਸਲੇ ਉੱਭਰ ਕੇ ਆਏ ਸੀ, ਲਾ ਐਂਡ ਆਰਡਰ ਵੀ ਕਾਫੀ ਉੱਭਰਵੇਂ ਰੂਪ ਦੇ ਵਿੱਚ ਆਇਆ, ਨਸ਼ੇ ਵੀ ਆਏ, ਹੋਰ ਮਸਲੇ ਵੀ।
ਦੇਖੋ, ਲਾਅ ਐਂਡ ਆਰਡਰ ਤਾਂ
ਹਾਂਜੀ।
ਨਹੀਂ, ਜਿਹੜੇ ਲੋਕਲ ਮਸਲੇ ਉੱਥੇ ਹੋਰ ਜਿਹੜੇ ਜਿਸ ਤਰ੍ਹਾਂ ਢੰਗ ਨਾਲ ਜਿਹੜੀਆਂ ਉਸ ਤੋਂ ਪਹਿਲਾਂ ਜਿਸ ਢੰਗ ਨਾਲ ਸਰਕਾਰ ਨੇ ਜਿਸ ਤਰ੍ਹਾਂ ਕੋਸ਼ਿਸ਼ ਕੀਤੀ ਕਿ ਦੂਸਰੇ ਉਮੀਦਵਾਰ ਜਿਹੜੀ ਅਕਾਲੀ ਦਲ ਦੇ ਉਮੀਦਵਾਰ ਸੀ ਉਹਨੂੰ ਆਪਣੇ 'ਚ ਲਿਆਉਣ ਦੀ, ਉਹ ਵੀ ਉਹਨਾਂ ਦੀ ਕੋਸ਼ਿਸ਼ ਜਿਹੜੀ ਆ ਸਫਲ ਨਹੀਂ ਹੋ ਸਕੀ। ਇਸ ਤਰ੍ਹਾਂ ਹੋਰ ਕਈ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਸਾਹਮਣੇ ਆਈਆਂ ਜਿਹਦੇ ਸਰਕਾਰ ਨੇ ਹਰ ਤਰ੍ਹਾਂ ਦਾ ਯਤਨ ਕੀਤਾ ਹੈਗਾ ਉੱਥੇ ਕਿ ਵੋਟਰਾਂ ਨੂੰ ਆਪਣੇ ਵੱਲ ਖਿੱਚਿਆ ਜਾਵੇ। ਇਹ ਤਾਂ ਹੁਣ 13 ਜੁਲਾਈ ਨੂੰ ਹੀ ਪਤਾ ਲੱਗੇਗਾ ਕਿ ਵੋਟਰ ਖਿੱਚਿਆ ਗਿਆ ਕਿ ਨਹੀਂ ਖਿੱਚਿਆ ਗਿਆ, ਪਰ ਜੋ ਇਸ ਵੇਲੇ ਗੱਲਾਂ ਸੁਣਨ ਨੂੰ ਮਿਲ ਰਹੀਆਂ ਤੇ ਜਿਸ ਢੰਗ ਨਾਲ ਵੋਟ ਪੈਟਰਨ ਜਿਹੜਾ ਆਪਾਂ ਗੱਲ ਕਰ ਰਹੇ ਹੈਗੇ ਆ ਕਿ ਪੇਂਡੂ ਖੇਤਰ 'ਚ ਜ਼ਿਆਦਾ ਵੋਟ ਪਈ ਹੈ ਤੇ ਪੇਂਡੂ ਖੇਤਰ 'ਚ ਹੀ ਜ਼ਿਆਦਾ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਹੈ ਨਿਰਾਸ਼ਾ ਵੀ ਹੈਗੀ ਹੈ, ਖਾਸ ਕਰਕੇ ਕਿਸਾਨੀ ਦੇ ਅੰਦਰ ਜਿਸ ਢੰਗ ਨਾਲ ਉਹ ਇਹਨਾਂ ਦੇ ਉਮੀਦਵਾਰਾਂ ਨੂੰ ਸਵਾਲ ਕਰਦੇ ਸੀ ਔਰ ਜਿਸ ਢੰਗ ਨਾਲ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਸਥਾਨਕ ਮੰਗਾਂ ਸੀਗੀਆਂ ਜਿਨ੍ਹਾਂ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਭਰੋਸੇ ਵੀ ਦਵਾਏ ਸੀ, ਉਹਨਾਂ ਦਾ ਵੀ ਪੂਰੇ ਨਾ ਹੋਣਾ, ਜਿਹੜਾ ਮੁਆਵਜ਼ਿਆਂ ਦਾ ਨਾ ਮਿਲਣਾ, ਜਿਵੇਂ ਹੁਣ ਲੋਕ ਸਭਾ ਚੋਣਾਂ 'ਚ ਇਹਨਾਂ ਨੇ ਜਿਹੜੇ ਮੁਆਵਜ਼ੇ ਸੀ ਕੁਝ ਕਿਸਾਨਾਂ ਦੇ, ਜਿਹੜੇ ਖਾਸ ਕਰਕੇ ਮਾਲਵੇ ਨਾਲ ਸੰਬੰਧਿਤ ਸੀ, ਉਹ ਉਦੋਂ ਇਹਨਾਂ ਨੇ ਰਕਮ ਜਾਰੀ ਕਰਤੀ, ਪਰ ਜਿਹੜੇ ਹੋਰ ਵਾਅਦੇ ਕੀਤੇ ਸੀਗੇ, ਜਿਹੜੀਆਂ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ ਕਿਸਾਨ ਜਥੇਬੰਦੀਆਂ ਦੀਆਂ, ਉਹ ਵੀ ਵਿੱਚ ਦੇ ਵਿੱਚ ਹੀ ਪਏ ਹੋਏ ਆ। ਔਰ ਜਿਹੜੇ ਵਾਅਦੇ ਉਹਨਾਂ ਨੇ ਲੋਕਾਂ ਨਾਲ ਕੀਤੇ ਸੀ, ਉਹ ਵੀ ਐਜ਼ ਸੱਚ ਉਸ ਤਰ੍ਹਾਂ ਹੀ ਪਏ ਆ ਅਜੇ, ਕਿਉਂਕਿ ਜਿਹੜੀ ਬਿਜਲੀ ਦੀ ਤੁਸੀਂ ਗੱਲ ਕੀਤੀ ਹੈ, ਬਿਜਲੀ ਤੋਂ ਗਾਂਹ ਗੱਲ ਤੁਰੀ ਨਹੀਂ ਜੰਮੂ ਜੀ।
ਠੀਕ। ਸੋ ਜੰਨੂ ਸਾਹਿਬ, ਤੁਹਾਡਾ ਇਹ ਸ਼ੋਅ 'ਚ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।